ਆਤਿਸ਼ੀ ਤੇ ਇੱਕ ਰਬੜ ਦੀ ਸਟੈਂਪ ਹੈ। ਉਹ ਚਲਦੀ ਤੇ ਲਾਲੇ ਦੀ ਏ। ਤੇ ਇੱਥੇ ਵੀ ਇੱਥੇ ਵੀ ਭਗਵੰਤ ਮਾਨ ਕੁਛ ਨਹੀਂ ਹੈ, ਆਲ ਇਨ ਆਲ ਲਾਲਾ ਹੀ ਹੈ। ਸੋ ਦੇਣ ਵਾਲਾ ਵੀ ਲਾਲਾ ਤੇ ਲੈਣ ਵਾਲਾ ਵੀ ਲਾਲਾ, ਹੁਣ ਤੇ ਕੋਈ ਰੋਲਾ ਹੀ ਨਹੀਂ ਹੈ। ਬਿਲਕੁਲ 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 ਜੇਲ੍ਹ ਤਬਦੀਲੀ ਹੋ ਜਾਣੀ ਚਾਹੀਦੀ, ਕਿਉਂਕਿ ਜਦ ਮੈਂ ਤਜਿੰਦਰ ਜੀ, ਤੁਹਾਡੇ ਚੈਨਲ ਦੇ ਰਾਹੀਂ, ਮੈਂ ਮਾਧਿਅਮ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਦਾਸ ਹਫ਼ਤੇ 'ਚ ਦੋ ਵਾਰੀ ਜਾਂਦਾ ਹੈ ਤੇ ਚੌਵੀ ਘੰਟੇ ਦੀ ਬੰਦੀ ਹੈ ਜਥੇਦਾਰ ਸਾਹਿਬ ਦੀ। ਔਰ ਹੁਣ ਤੇ ਮਤਲਬ ਐ ਵੀ ਤੁਸੀਂ ਹਿਸਾਬ ਲਾ ਲਓ ਕਿ ਕੱਪੜਿਆਂ ਦੇ ਉੱਤੇ ਵੀ ਬੰਦਿਸ਼ ਹੈ ਕਿ ਦੋ ਕੱਪੜੇ ਰਹਿਣਗੇ। ਹੁਣ ਦੇਖੋ, ਸਰਦੀਆਂ ਦਾ ਟਾਈਮ ਹੈ, ਇੱਕ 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 ਗੰਦਾ ਹੋ ਜਾਏਗਾ ਤੇ ਉਹ ਸੁੱਕੇਗਾ ਤੇ ਦੂ- ਦੂਜਾ ਕਿੱਥੋਂ ਪਾਏਗਾ? ਤੇ ਤੁਸੀਂ ਦੇਖ ਵੀ ਰਹੇ ਹੋ ਕਿ ਇਸ ਮੌਸਮ 'ਚ ਤੇ ਸੁੱਕਦਾ ਹੀ ਨਹੀਂ, ਦੋ ਦੋ ਤਿੰਨ ਤਿੰਨ ਦਿਨ ਨਹੀਂ ਸੁੱਕਦਾ। ਮਤਲਬ ਹਾਲਾਤ ਅਸੀਂ ਕਿ- ਕਿੱਥੇ ਕੀ ਬਣਾ ਦਿੱਤੇ ਨੇ, ਅਸੀਂ ਕਿੱਥੇ ਖੜੇ ਆ। ਔਰ ਫਿਰ ਜੇ ਅਗਰ ਜੇ ਲਾਹਨਤਾਂ ਨੇ, ਜੇ ਅਗਰ ਲੋਕੀ ਹਾਂ ਦਾ ਨਾਰਾ ਮਾਰਨ ਵਾਸਤੇ ਅਗਰ ਅੱਜ ਨਾ ਆਏ ਤੇ ਜੇ ਪ੍ਰਸ਼ਾਸਨ ਨੇ ਵੀ ਆਉਣ ਆਉਣ ਨਾ ਦਿੱਤਾ। ਇਹ ਦੇਖੋ ਨਾ, ਬੱਚੇ ਆਏ ਨਾ ਛੋਟੇ ਛੋਟੇ।